ਲੈ ਤੂੰ
ਹਾਂ
ਥੱਲੇ ਲੰਮੇ ਪੈ ਕੇ ਆਰਾਮ ਨਾਲ ਜਾਣਾ ਨਾ ਹੁਣ ਇਹਨੇ।
ਤੇ ਤੇ ਮਨਵੀਰ ਦਾ ਨਾ ਵਾਜਾ ਸ਼ੁਰੂ ਹੋ ਗਿਆ। ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਿਰ ਤੋਂ ਸਵਾਗਤ ਸਾਡੇ ਨਵੇਂ ਵਲੋਗ ਦੇ ਵਿੱਚ। ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੁਸੀਂ ਯਾਰ ਪਹਿਲੇ ਵਲੋਗ ਵੇਖੇ ਹੈਗੇ, ਤੁਹਾਨੂੰ ਪਤਾ ਕਿ ਮੈਂ ਮਨਵੀਰ ਦੇ ਨਾਨਕੇ ਘਰ ਆਈ ਹੋਈ ਹਾਂ, ਆਪਣੇ ਪੇਕੇ ਆਈ ਹੋਈ ਹੈਗੀ ਆ ਤੇ ਅੱਜ ਸਾਨੂੰ ਸਰਬਜੀਤ ਸਿੰਘ ਸਾਨੂੰ ਲੈਣ ਵਾਸਤੇ ਆ ਰਹੇ ਹੈਗੇ। ਅੱਜ ਮਨਵੀਰ ਜਾਏਗੀ ਆਪਣੇ ਦਾਦਕੇ। ਜਿੰਨਾ ਚਾਅ ਸਾਨੂੰ ਨਾਨਕੇ ਆਂਦਾ ਸੀਗਾ, ਸਾਨੂੰ ਓਨਾ ਹੀ ਚਾਅ ਸਾਨੂੰ ਦਾਦਕੇ ਜਾਂਦਾ ਵੀ ਹੈਗਾ ਮਨਵੀਰ ਦੇ ਜੀ। ਤੇ ਜੀ ਹੁਣ ਮੈਂ ਤਿਆਰੀ ਕਰ ਰਹੀ ਹੈਗੀ ਆ ਤੇ ਮਨਵੀਰ ਮਹਾਰਾਣੀ ਸੁੱਤੀ ਪਈ ਹਜੇ, ਤੇ ਮੈਂ ਫਟਾਫਟ ਮੈਂ ਆਪਣੇ ਸੂਟ ਪ੍ਰੈਸ ਕਰ ਲਵਾਂ। ਪਹਿਲਾਂ ਵਿਆਹ ਤਿਆਰ ਹੋ ਜਾਣੀ ਹੈ, ਫਿਰ ਮਨਵੀਰ ਨੂੰ ਤਿਆਰ ਕਰਾਂਗੇ, ਫਿਰ ਤੁਹਾਨੂੰ ਮਿਲਾਂਗੇ ਤੇ ਸਰਬਜੀਤ ਸਿੰਘ ਆਣਗੇ ਜੀ, ਫਿਰ ਆਪਾਂ ਜਾਵਾਂਗੇ ਮਨਵੀਰ ਦੇ ਦਾਦਕੇ। ਹੋਏ ਆ ਤਿਆਰ। ਦੇਖੋ ਜੀ, ਮਨਵੀਰ ਸਾਡੀ ਤਿਆਰ ਹੋ ਚੁੱਕੀ ਹੈ ਜੀ, ਦਾਦਕੇ ਜਾਣ ਵਾਸਤੇ ਰੈਡੀ ਹੋ ਗਏ ਆ ਤੇ ਇੱਧਰ ਸਰਬਜੀਤ ਸਿੰਘ ਵੀ ਆ ਚੁੱਕੇ ਸਾਨੂੰ ਲੈਣ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ। ਕਾਕਾ ਸਾਡਾ ਤਿਆਰ ਹੈ, ਅਸੀਂ ਵੀ ਤਿਆਰ ਹਾਂ ਤੇ ਸਮਾਨ ਵੀ ਸਾਡਾ ਪੂਰਾ ਪੈਕ ਹੋ ਚੁੱਕਾ ਜੀ।
ਤੇ ਕਾਕਾ ਆਪਣਾ ਲੈ ਕੇ ਚੱਲਾ ਜੰਮਣਾ, ਠੀਕ ਹੈ ਜੀ।
ਹਾਂ, ਲਓ ਜੀ।
ਤੇ ਜੰਮਣਾ ਆਪਣਾ ਲੈ ਕੇ ਚੱਲਾ, ਝਾਤੀ ਮਾਰ ਲਈ ਆਪਾਂ, ਗੰਢ ਬੰਨ ਲਈ ਇੱਥੇ। ਹੁਣ ਸਾਰੇ ਕੁਝ ਬੈਗ ਮੇਰਾ ਪੂਰਾ ਭਰ ਚੁੱਕਾ ਹੋਇਆ ਸੀ ਆਪਣੇ ਕੱਪੜਿਆਂ ਦੇ ਨਾਲ ਹੀ, ਠੀਕ ਹੈ ਜੀ। ਆਹ ਦੇਖੋ ਜੀ, ਸੂਟਾਂ ਦੀ ਗੰਢ ਬੰਨ ਲਈ ਆ, ਇਹਦੇ ਖਿਲੌਣੇ, ਇਹਦੇ ਵੱਖਰਾ ਟੈਚੀ ਤਿਆਰ ਕਰ ਲਿਆ ਜੀ ਕੱਪੜਿਆਂ ਦਾ, ਨਾਨੀ ਮਾਂ ਨੇ ਦਿੱਤਾ, ਠੀਕ ਹੈ ਨਾ ਜੀ।
ਹੂੰ, ਨਹੀਂ, ਆਹ ਤੇ ਕੱਪੜਿਆਂ ਦਾ, ਖਿਲੌਣੇ ਤਾਂ ਆਹ ਵਾਲੇ ਆ।
ਹਾਂ, ਆਹ ਖਿਲੌਣਿਆਂ ਦਾ।
ਹਾਂ, ਇਹ 'ਚ ਇਹ 'ਚ ਵੀ ਮਨਵੀਰ ਦੇ ਕੱਪੜੇ ਆ।
ਦੇਖੋ ਜੀ।
ਮਨਵੀਰ ਸਾਹਿਬ
ਹਾਂਜੀ, ਤੁਸੀਂ ਪਹਿਲੇ ਵਲੋਗ ਦੇਖ ਚੁੱਕੇ ਹੋ ਜੀ, ਮਾਸੀਆਂ ਵੀ ਮਿਲ ਕੇ ਜਾ ਚੁੱਕੀਆਂ ਤੇ ਉਸ ਤੋਂ ਬਾਅਦ ਸਾਡਾ ਹੁਣ ਟਾਈਮ ਆ ਗਿਆ ਜਾਣ ਦਾ ਤੇ ਅਸੀਂ ਜੰਮਣਾ ਲੈ ਕੇ ਚੱਲੇ ਆ ਜੀ। ਮਨਵੀਰ ਆਪਣਾ ਜੰਮਣਾ ਲੈ ਕੇ ਚੱਲੀ ਆ ਦਾਦਕੇ।
ਕਿੱਥੇ ਚੱਲੀ ਆ?
ਪਾਪਾ ਜੀ ਨੂੰ ਫੜਾਈਏ ਨਾਨਾ ਪਾਪਾ ਜੀ ਮਿਸ ਬਹੁਤ ਕਰਦੇ ਰਾਤ ਨੂੰ ਜਦੋਂ ਵੀ ਉੱਠਦੇ ਨਾਨਾ ਪਾਪਾ ਜੀ ਨਾਲ ਹੀ ਰਹਿੰਦੇ, ਚੂੰ ਚੂੰ ਮਾੜਾ ਜਿਹਾ ਮੈਨੂੰ ਘੱਟ ਸੁਣਦਾ ਪਹਿਲਾਂ ਹੀ, ਫਟਾਫਟ ਡੈਡੀ ਪਹਿਲਾਂ ਉੱਠ ਜਾਂਦੇ ਹੁੰਦੇ, ਓਹੋ ਕੁੜੀ ਕੁੜੀ ਫੜ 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 ਜਲਦੀ ਫੜ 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 ਇਹਨੂੰ।
ਹਾਂ। ਹੂੰ,
ਆ ਲਓ ਜੀ, ਲਓ ਜੀ, ਲਓ।
ਵੀਰ ਆਇਆ ਮੇਰਾ ਸੋਹਣਾ ਵੀਰਾ ਵੀਰ।
ਚਲੋ ਜੀ, ਆਉਣ ਲੱਗਿਆ ਵੀ ਇੱਦਾਂ ਹੀ ਮਿਲੀ ਸੀਗੀ,
ਛੇ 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 ਦੀ ਆਈ। ਅੱਛਾ, ਭੱਜ ਭੱਜ ਗਿਆ ਆਈ, ਹੁਣ ਭੱਜ ਭੱਜ ਗਿਆ ਆਈ।
ਹੁਣ ਜਾਣ ਲੱਗਿਆ ਵੀ ਇੱਦਾਂ ਹੀ ਮਿਲਣਾ। ਹੂੰ, ਕਿ ਤੁਸੀਂ ਠੀਕ ਠਾਕ ਹੋਵੇ, ਅਸੀਂ ਜਲਦੀ ਜਲਦੀ ਆ ਜਾਂਗੇ ਫਿਰ, ਹੈ ਨਾ ਜੀ ਕਾਕਿਆ?
ਹਾਂ, ਮਹਾਰਾਜ ਸੱਚੇ ਪਾਤਸ਼ਾਹ। ਹਾਂ, ਚਲੋ, ਵਾਹ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਸਾਹਿਬ।
ਚਲੋ ਜੀ,
ਉਹ ਮੇਰਾ ਚੰਨ ਗ੍ਰਹਿ, ਮੇਰਾ ਚੰਨ ਗ੍ਰਹਿ, ਮੇਰੇ ਚੰਨ ਗ੍ਰਹਿ।
ਚਲੋ ਜੀ।
ਇਹਦਾ ਲਾਇਆ ਟਿਕ ਟਿਕ ਚੱਲ,
ਲਾ ਦਿੱਤਾ, ਲਾ ਦਿੱਤਾ।
ਹੂੰ,
ਗੱਡੀ ਕਦੋਂ ਆ ਰਹੀ ਹੈ?
ਬਸ ਕਿਹਾ ਫੋਨ ਕਰ ਦਿੰਦੇ ਗੱਡੀ ਵਾਲੇ ਨੂੰ, ਹੁਣ ਕਹਿ ਦਿੱਤਾ ਹੋਇਆ ਇੱਕ ਵਾਰੀ ਵੀ।
ਹਾਂ, ਲੈ ਫੜ ਲੈ।
ਹਾਂ, ਚਲੋ ਠੀਕ ਹੈ, ਫਿਰ ਆਪਾਂ ਮਿਲਦੇ ਹਾਂ ਜੀ। ਪੈਕਿੰਗ ਕਰ ਲਈ ਹੋਈ ਹੈ, ਗੱਡੀ 'ਚ ਬੈਠਣ ਲੱਗੇ ਮਿਲਾਂਗੇ।
ਇਹ ਤਾਂ ਬਹੁਤ ਗੱਲਾਂ ਕਰ, ਨਾਨੂ ਨਾਲ ਬਹੁਤ ਗੱਲਾਂ ਕਰਦੀ ਹੁੰਦੀ। ਜੇ ਨਾਨੂ ਏਦਾਂ ਬੈਠੇ ਹੋਣ, ਲੰਮੇ ਪਏ ਹੋਣ, ਕਹਿੰਦਾ ਊ ਊ ਕਰੀ ਨਾ ਕਿ ਮੈਨੂੰ ਬੁਲਾਓ ਫਟਾਫਟ।
ਉਹ ਉੱਥੋਂ ਉੱਥੋਂ।
ਲਓ ਜੀ, ਆ ਗਈ ਸਾਡੀ ਗੱਡੀ। ਆ ਦੇਖੋ ਜੀ, ਗੱਡੀ 'ਚ ਸਮਾਨ ਜਾ ਰਿਹਾ ਸਾਡਾ। ਆ ਵੀ ਸਮਾਨ ਫੜੋ, ਆ ਵੀ ਰੱਖੋ ਜਿਹੜਾ ਮੇਰੇ ਹੱਥ ਵਿੱਚ ਫੜਿਆ।
ਸਰਵਣ ਨੇ ਸਮਾਨ ਫੜਿਆ ਹੋਇਆ ਨਾ।
ਹਾਂ,
ਹਾਂ, ਆਹ ਛੋਟਾ ਮੋਟਾ ਸਮਾਨ ਸਾਰਾ ਪਿੱਛੇ ਰੱਖਣਾ।
ਇਹ ਬੇ ਚੱਪਲਾਂ ਵਿੱਚ ਸੂਟਾਂ ਵਾਲੀ ਗੰਢ ਰੱਖ ਦਿੱਤੀ ਨਾਲ ਹੀ। ਹਾਂਜੀ ਹਾਂਜੀ,
ਹੋਰ ਵੀ ਹੈਗਾ ਇੱਧਰ ਰੱਖੋ।
ਅੱਗੇ ਵੀ ਇਹੋ ਹੀ ਲੈ ਕੇ ਗਿਆ ਸਾਨੂੰ, ਹਨਾ।
ਹਾਂਜੀ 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 ਹਾਂਜੀ।
ਆਈ ਵੀ ਤੁਹਾਡੀ ਹੀ ਲੜਾਈ, ਮੈਨੂੰ ਫੜਾਈ, ਮੈਨੂੰ ਫੜਾਈ, ਮੈਨੂੰ ਫੜਾਈ। ਮਨਵੀਰ ਓਏ ਚਲੀਏ। ਚਲੋ ਸਾਡਾ ਸਮਾਨ ਲਗਭਗ ਪੂਰਾ ਰੈਡੀ ਆ ਹੀ ਗਿਆ, ਵਿੱਚ ਪੈ ਗਿਆ ਸਮਾਨ। ਪੂਰੀ ਸੀਟ ਤੇ ਉੱਡੀ ਕੇ ਸਮਾਨ ਸਾਡਾ ਆ ਗਿਆ ਨਾ ਪਿਛਲੇ ਪਾਸੇ ਸੀਟਾਂ ਤੇ। ਮੰਮੀ ਮੈਂ ਲੜੀ ਨੂੰ ਮਿਲ ਲਈਏ ਫਿਰ। ਆ ਲੈ ਫੜ।
ਚਲੋ ਚਲੋ ਮਿਲੋ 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 ਤੁਸੀਂ। ਸਰ ਮਿਲਣ ਚੱਲੀ ਡੈਡੀ ਹੋਰਾਂ ਨੂੰ, ਮੰਮੀ ਹੋਰਾਂ ਨੂੰ। ਲਓ ਜੀ, ਮਿਲ ਲਓ ਮਿਲ ਲਓ। ਡੈਡੀ ਨੂੰ ਮਿਲ ਲਿਆ, ਹੁਣ ਮੰਮੀ ਨੂੰ ਮਿਲਣਗੇ ਫਿਰ। ਇਮੋਸ਼ਨਲ ਨਹੀਂ ਹੋਣਾ ਹੈਗਾ। ਠੀਕ ਹੈ, ਚਲੋ ਠੀਕ ਹੈ ਜੀ ਫਿਰ। ਹੈਂ, ਧਿਆਨ ਰੱਖਿਓ ਆਪਣੀ ਸਿਹਤ ਦਾ, ਮੱਥਾ ਟੇਕਦਾ। ਹਾਂ ਠੀਕ ਹੈ, ਠੀਕ ਹੈ ਮੰਮੀ, ਚਲੋ ਠੀਕ ਹੈ ਮੰਮੀ।
ਹੋਏ ਸਾਰਾ ਮਿਲਦੇ ਪਏ।
ਚੰਗਾ। ਹਾਂ ਚਲੋ ਡੈਡੀ ਜੀ, ਏਦਾਂ ਨਹੀਂ ਕਰਨਾ ਹੈਗਾ ਤੁਸੀਂ। ਅਸੀਂ ਤਾਂ ਫੇਰ ਆਣਾ, ਕੱਲ੍ਹ ਨੂੰ ਫੇਰ ਆ ਜਾਣਾ।
ਕੀ
ਹਾਂ, ਅਸੀਂ ਤਾਂ ਸਮਾਨ ਛੱਡਣ ਚੱਲੇ ਹਾਂ ਆਪਣਾ।
ਆਹੋ ਆਇਓ
ਠੀਕ ਹੈ ਨਾ, ਅਸੀਂ ਤੇ ਆਏ ਖੜੇ ਫੇਰ। ਆਹੋ, ਤੁਸੀਂ ਤਗੜੇ ਰਹਿਣਾ, ਲੈ ਏਦਾਂ ਨਹੀਂ ਹੋਣਾ ਕਰਨਾ ਹੈਗਾ, ਚੰਗਾ।
ਨਹੀਂ ਗੱਲ।
ਆਹੋ
ਚਲੋ ਵੜ ਪੁੱਤਰ ਹੋ ਜਾ।
ਨਾਨੀ ਨੂੰ ਮਿਲ ਲਾ,
ਚਲੋ, ਆਹ ਦੇਖੋ ਜੀ, ਸਾਰੇ ਤਿਆਰ ਹੈ, ਹੁਣ ਗੱਡੀ ਵੀ ਆਪਣੀ ਤਿਆਰ ਹੈ।
ਚਲੋ
ਚਲੋ ਆਪਾਂ ਚੱਲੀਏ ਫਿਰ।
ਚਲੋ ਜੀ, ਚਲੋ
ਨਾਨੀ ਨੂੰ ਮਿਲ ਲਾ।
ਚਲੋ ਠੀਕ ਹੈ ਜੀ।
ਚਲੋ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਹਾਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਉਹ
ਫਤਿਹ ਬੁਲਾਤੀ ਜੀ ਸਾਰਿਆਂ ਨੂੰ। ਹੁਣ ਆਪਾਂ ਬੈਠੇ ਆ ਗੱਡੀ, ਬੈਠਦੇ ਆ ਗੱਡੀ ਦੇ ਵਿੱਚ।
ਲੈ ਤੂੰ ਤਾਂ ਮਨ ਭਰ ਰਹੀ ਆ।
ਲਓ ਜੀ, ਫੇਰ ਇੱਕ ਵਾਰੀ ਦੁਬਾਰਾ ਮੇਲ ਮਿਲਾਪ ਹੋ ਗਿਆ।
ਮੈਂ ਤਾਂ ਕਹਿੰਦਾ ਮੇਰਾ ਮਨ ਭਰ ਗਿਆ, ਮੈਂ ਆ ਜਾਣਾ ਫਿਰ ਦੁਬਾਰਾ।
ਹਾਂ, ਆਈ ਉਹ ਆ ਸਿਆਲ ਕੱਢਣਾ ਆਪਾਂ ਮਹੀਨਾ ਇੱਕ, ਮਹੀਨਾ ਡੇਢ, ਮੁੜ ਕੇ ਫੇਰ ਆਪਾਂ ਆਏ ਖੜੇ।
ਆਹ ਮਹੀਨਾ ਇੱਕ ਕਰਨਾ ਤੇ ਮੈਂ ਇੰਜੈਕਸ਼ਨ ਲਵਾਉਣੇ।
ਤੁਸੀਂ ਜਦੋਂ ਤੁਸੀਂ ਜਦੋਂ ਮਰਜ਼ੀ ਸੱਦੋ ਸਾਨੂੰ ਤੇ।
ਚਲੋ ਲੋ ਲੋ।
ਹਾਂ ਚਲੋ ਚਲੋ, ਆਜੋ ਆਜੋ, ਬੈਠੀਏ ਫਿਰ।
ਵੀਰਾਂ ਦਾ ਪੂਰੀ ਸੀਟ ਮੱਲ ਲਈ ਆ। ਹਾਂ ਦੇਖੋ ਜੀ, ਥੱਲੇ ਲੰਮੇ ਪੈ ਕੇ ਆਰਾਮ ਨਾਲ ਜਾਣਾ ਨਾ ਹੁਣ ਇਹਨੇ। ਨੀਂਦਰ ਵੀ ਆਈ ਇਹਨੂੰ, ਸੌਂਦੇ ਵੀ ਨਹੀਂ ਪਈ।
ਲਓ ਜੀ, ਆਪਾਂ ਆ ਗਏ ਆ ਜੀ ਘਰ। ਗੱਡੀ ਲਾਤੀ ਹੈ ਤੇ ਮਨਵੀਰ ਦਾ ਨਾ ਵਾਜਾ ਸ਼ੁਰੂ ਹੋ ਗਿਆ। ਲਓ ਜੀ, ਦੇਖ ਲਓ ਜੀ।
ਆਏ ਆਏ ਆਏ, ਨੀ ਇਹਨੂੰ ਕਾਹਤੋਂ ਮਾਰਤੀ ਤੁਸੀਂ? ਆਏ ਆਏ ਆਏ।
ਕੀ ਹੋਇਆ, ਕੀ ਹੋਇਆ? ਕੁਛ ਨਹੀਂ ਕਿਹਾ, ਕੁਛ ਨਹੀਂ ਕਿਹਾ ਪੁੱਤ, ਕੁਛ ਨਹੀਂ ਕਿਹਾ।
ਉਹ ਗਲੀ ਐਂਟਰ ਕੀਤੀ ਨਾਲ ਹੀ ਛੱਡ ਗਈ, ਪਤਾ ਨੀ ਕੀ ਗੱਲ ਦਾ।
ਹਾਂ
ਹੈਂ, ਦੱਸ।
ਆਹੋ ਓਹੋ ਓਹੋ,
ਚਲੋ ਚਲੋ, ਲੈ ਜਾਓ ਅੰਦਰ, ਚਲੋ ਲੈ ਜਾਓ ਅੰਦਰ, ਫਿਰ ਮੈਂ ਸਮਾਨ ਲਵਾਵਾਂ। ਬਸ ਪੁੱਤ, ਬਸ ਪੁੱਤ, ਮੈਂ ਸਮਾਨ ਲਾ ਲਵਾਂ, ਸਮਾਨ ਲਾ ਲਵਾਂ।
ਉਹ ਘਰ ਆ ਗਏ ਪੁੱਤ, ਆਪਣੇ ਘਰ ਆਏ ਅਸੀਂ। ਨਾ ਨਾ ਲੈ ਲੈ, ਬਸ ਪੁੱਤ, ਬਸ ਬਸ।
ਹਾਂ ਚਲੋ ਚਲੋ।
ਆ ਤੇਰੇ ਹੀ ਆ ਨਾ।
ਲਓ ਜੀ, ਸਰਬਜੀਤ ਸਿੰਘ ਦਾ ਸਮਾਨ ਲਾਉਣ ਲੱਗ ਕੇ।
ਡੈਡੀ ਨਾਲ ਹੁਣ ਮਿਲੋਗੀ ਮਨਵੀਰ। ਦੇਖੋ ਜੀ, ਇਹ ਚੁੱਕ ਲਿਆ ਜੀ। ਉਹ ਦੇਖਿਓ ਦੇਖਿਓ ਦੇਖਿਓ, ਉਹ ਧਿਆਨ ਨਾਲ ਧਿਆਨ ਨਾਲ
ਹਾਂ।
ਹੱਥ ਰੱਖੀ ਸਿਰਫ ਨਾਲ। ਉਹ ਇਹਨੇ ਰੋਣਾ ਜੇ, ਦੁੱਧ ਪੀਂਦੀ ਪਈ ਨਾ ਤਾਂ ਕਰਕੇ।
ਹਾਂ, ਹਜੇ ਰੋਣਾ ਨੀ, ਭੁੱਖ ਲੱਗੀ।
ਭੁੱਖ ਲੱਗੀ ਆ? ਉੱਥੋਂ ਰੱਜ ਕੇ ਆਉਣਾ ਸੀ।
ਭੁੱਖ ਲੱਗੀ, ਭੁੱਖ ਲੱਗੀ ਜੀ।
ਇੱਧਰ ਲੈ, ਇੱਧਰ ਆ, ਇੱਧਰ ਆ ਕਾਰਖਾਨਾ।
ਹੂੰ ਲਓ ਦੇਖ ਲਓ। ਹਾਂ,
ਹਾਂ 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 ਹਾਂ, ਕੀ ਆ, ਕੀ ਆ, ਕੀ ਕੀ ਗੱਲ, ਪਾਪੇ ਕੋ ਨਹੀਂ ਆਉਣਾ? ਪਾਪੇ ਕੋ ਨਹੀਂ ਆਉਣਾ?
ਨਾ, ਇਹ ਬਾਬਾ ਰੋਜ਼ ਅੱਜ ਅੱਜ ਦੁੱਧ ਪਿਆਓਗੇ।
ਨਹੀਂ ਅਜੇ ਨਹੀਂ ਆਉਣਾ, ਅਜੇ ਨਹੀਂ ਆਉਣਾ ਉਹਨੇ। ਹਾਂ,
ਹਾਂ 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 ਹਾਂ।
ਅਜੇ ਆਈ ਨਾ ਨਵੀਂ ਨਵੀਂ ਤਾਂ ਕਰਕੇ।
ਹੂੰ।
ਹੋਰ ਮੈਂ ਠੀਕ ਠਾਕ, ਤੁਹਾਡੀ ਸਿਹਤ? ਹਾਂ ਹਾਂ।
ਬਸ ਪੁੱਤ, ਬਸ ਬਸ ਬਸ, ਚੱਲ ਪੀ ਲਾ ਦੁੱਧ, ਪੀ ਲਾ, ਪੀ ਕੇ ਦੁੱਧ ਪੀ ਕੇ ਮਿਲ ਲਵੀਂ ਫਿਰ ਹਨਾ, ਦੁੱਧ ਪੀ ਕੇ ਮਿਲ ਲਵੀਂ।
ਚੱਲ ਵੀਰਾ ਕਿੱਥੇ ਪਈ? ਹੂੰ ਪਾਪਾ ਰੋਜ਼ ਹੀ ਯਾਦ ਕਰਦਾ ਸੀ ਤੈਨੂੰ। ਰੋਣਾ ਨਹੀਂ, ਰੋਣਾ ਨਹੀਂ। ਆਹ ਵੀਡੀਓ ਬਣਨ ਲੱਗੀ ਤੇਰੇ। ਬਸ ਇੰਨਾ ਕੀ, ਇੰਨਾ ਕੀ ਹੂੰ ਹੂੰ।
ਚਲ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਬਸ ਇੰਨੀ ਜਲਦੀ ਨਹਾਉਣਾ ਵੀ ਆ ਜਾਂਦਾ, ਨਹਾਈਆਂ ਵੀ ਆ ਜਾਂਦੀਆਂ ਇੰਨੀ ਜਲਦੀ। ਹੂੰ ਘਰ ਦੇਖਣ ਲਈ ਆਲਾ ਦੁਆਲਾ ਸਾਰਾ। ਕੱਪੜੇ ਦਿਖਾਉਣ ਵਾਸਤੇ ਮੈਂ ਸਾਰੇ ਬੈੱਡ 'ਤੇ ਕੱਪੜੇ ਟਕਾ ਦਿੱਤੇ ਅਤੇ ਡਿਨਰ ਸੈੱਟ ਵੀ ਮੈਨੂੰ ਗਿਫਟ ਮਿਲਿਆ ਜੀ। ਅਤੇ ਤੁਹਾਨੂੰ ਦੱਸ ਦੇਵਾਂ, ਤੁਹਾਨੂੰ ਕਿੱਦਾਂ ਲੱਗੇ ਕੱਪੜੇ ਮੇਰੇ ਦੱਸਿਓ। ਸਾਰੇ ਕੱਪੜੇ ਤੁਹਾਨੂੰ ਵਧੀਆ ਲੱਗੇ ਆ? ਕਮੈਂਟ ਬਾਕਸ 'ਚ ਮੈਨੂੰ ਕਮੈਂਟ ਜ਼ਰੂਰ ਕਰਨਾ ਤੁਸੀਂ, ਕਿਹਨੂੰ ਕਿਹਨੂੰ ਕੱਪੜੇ ਪਸੰਦ ਆਏ ਹੈਗੇ, ਕਿਹੜਾ ਸੂਟ ਸਭ ਤੋਂ ਜ਼ਿਆਦਾ ਚੰਗਾ ਲੱਗਾ, ਦੱਸਿਓ ਮੈਨੂੰ ਕਮੈਂਟ ਕਰਕੇ। ਅਤੇ ਮੈਂ ਮੰਮੀ ਨੂੰ ਮੈਂ ਦੱਸ ਦੇਵਾਂ ਵੀ ਕਿਹੜੇ ਕਿਹੜੇ ਕੱਪੜੇ, ਕਿਹਦਾ ਕਿਹਦਾ ਸੂਟ ਹੈਗਾ ਵਾ। ਠੀਕ ਹੈ ਜੀ, ਇਹ ਮਨਵੀਰ ਦੇ ਸਾਰਾ ਟੈਚੀ ਪੂਰਾ ਤਿਆਰ ਹੈਗਾ। ਤੁਸੀਂ ਪਹਿਲੀ ਵੀਡੀਓ 'ਚ ਵੀ ਦੇਖੇ ਹੋਏ ਸਾਰੇ ਕੱਪੜੇ।
ਆਉਂਦੇ ਭਲਾ ਇਹਨੂੰ ਕਿੱਥੇ
ਆਉਂਦੇ
ਖੁੱਲੇ ਖੁੱਲੇ
ਆਉਣੇ ਆ?
ਕਿੱਥੇ ਆਉਂਦੇ ਨੇ, ਖੁੱਲੇ ਬਹੁਤ ਨੇ।
ਖੁੱਲੇ ਨੇ ਨਾ।
ਆਹੋ, ਨਹੀਂ ਆਉਂਦੇ ਹੈਗੇ।
ਅਜੇ ਨਹੀਂ ਆਉਂਦੇ। ਧਰਦੇ ਤੇ ਰੱਖਦੇ।
ਚੱਲ ਕੱਢ ਲਏ ਖਿਡੌਣੇ ਆ। ਹਾਂ, ਭੇਡੋ ਦੇ, ਰੋਂਦੂ ਦੇ, ਰੋਂਦੂ ਦੇ ਖਿਡੌਣੇ ਕੱਢ ਲਏ ਆ। ਹਾਂ ਠੀਕ ਆ, ਦਿਖਾ। ਚਲੋ ਜੀ, ਲਓ ਜੀ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਵਲੌਗ। ਖਿਡੌਣੇ ਆਪਾਂ ਕੱਢ ਲਏ ਹੋਏ ਆ ਮਨਵੀਰ ਦੇ। ਸਾਨੂੰ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਉਹੀ ਸੁਨੇਹਾ ਜਿਹੜਾ ਆਪਾਂ ਹਰ ਵੀਡੀਓ ਦੇ ਵਿੱਚ ਦੇਈਦਾ ਹੁੰਦਾ ਜੀ, ਊੜਾ ਤੇ ਜੂੜਾ ਹਮੇਸ਼ਾ ਸਾਂਭ ਕੇ ਰੱਖੋ,
ਊੜਾ ਤੇ ਜੂੜਾ ਹਮੇਸ਼ਾ ਸਾਂਭ ਕੇ ਰੱਖੋ, ਘਰ ਵਿੱਚ ਬੱਚਿਆਂ ਨਾਲ
ਮਨਵੀਰ ਵੇਖਦਾ।
ਪੰਜਾਬੀ ਬੋਲਿਆ ਕਰੋ।
ਪੰਜਾਬੀ ਬੋਲਿਆ ਕਰੋ। ਸਾਡੀ ਕੋਈ ਨੀ ਸੁਣਦੀ, ਇਹ ਨੀ ਸਾਡੀ ਸੁਣਦੀ, ਅਸੀਂ ਸੁਣਿਆ ਕਰਕੇ ਬਾਅਦ ਵਿੱਚ ਬਹੁਤ ਰੋਂਦੀ ਹੈ।
ਹਾਂ ਹਾਂ। ਲਓ ਜੀ ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਫਿਰ ਮਿਲਦੇ ਨਵੇਂ ਵਲੌਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।